ਇੰਸਟਾਗ੍ਰਾਮ ਚਲਾਉਂਦੇ ਆ? ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਦੋਸਤੋ, ਸੋਸ਼ਲ ਮੀਡੀਆ ਦੇ ਉੱਪਰ ਮਸ਼ਹੂਰ ਹੋਈ ਭੋਲੀ ਤੇ ਮਾਸੂਮ ਕੁੜੀ, ਜਿੱਦਾਂ ਕਿ ਫੌਜੀ ਦੇ ਨਾਲ ਪੰਜ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ, ਤਾਂ ਫਿਰ ਹੁਣ ਫੌਜੀ ਦਾ ਕਿਤੇ ਹੋਰ ਚੱਕਰ ਚੱਲਦਾ ਸੀਗਾ ਤੇ ਜੋ ਘਰ ਵਾਲੇ ਉਸਦੇ ਦਾਜ ਦੀ ਮੰਗ ਕਰਦੇ ਸੀ, ਤਾਂ ਕੁੜੀ ਨੇ ਜ਼ਹਿਰ ਪੀ ਲਿਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਇਸ ਤੇ ਵੀਡੀਓ ਬਹੁਤ ਅੱਗੇ ਸ਼ੇਅਰ।
ਪਿੰਡ ਝਿੰਜੜੀ ਦੀ ਇਹ ਕੁੜੀ ਸੀ ਨੇਹਾ, ਜਿਸ ਦਾ ਵਿਆਹ ਅਜੇ ਪੰਜ ਮਹੀਨੇ ਪਹਿਲਾਂ ਹੀ ਹੋਇਆ ਸੀ। ਇਲਜ਼ਾਮ ਨੇ ਕਿ ਸਹੁਰੇ ਪਰਿਵਾਰ ਦੇ ਵੱਲੋਂ ਜ਼ਹਿਰ ਦੇ ਕੇ ਉਸ ਦਾ ਕਤਲ ਕੀਤਾ।
ਭੈਣ ਮੇਰੀ ਪਾਗਲ ਹੋਈ ਫਿਰਦੀ ਜੀ, ਉਹਨੂੰ ਸਟੰਟ ਪਏ ਜੀ, ਚਾਰ ਸਟੰਟ ਪਏ ਵੇ ਉਹਦੇ ਉਹਦਾ ਕੋਈ ਪਤਾ ਨਹੀਂ ਕਿਸ ਟਾਈਮ ਨੂੰ ਅਸੀਂ ਉਹਦੇ ਕਰਕੇ ਗਏ, ਵਿਚਾਰੀ ਦੀ ਸ਼ਾਦੀ ਕਰ ਦਿੰਦੇ ਆ ਵੀ ਸਾਡੀ ਭੈਣ ਨੇ ਪਤਾ ਨਹੀਂ ਮਰ ਜਾਣਾ। ਇਹਨਾਂ ਭੈਣ ਮਰ ਜਾਂਦੀ, ਸਾਡੀ ਭਾਣਜੀ ਬਚ ਜਾਂਦੀ, ਸਾਨੂੰ ਕਿਆ ਪਤਾ ਇੱਕ ਸਾਈਡ ਟੱਕਰ ਦੇ ਸਾਨੂੰ ਜੀ। ਇਹਨੇ ਜਾਨ ਬੁੱਝ ਕੇ ਮਾਰੀ, ਕੋਈ ਉਹ ਨਹੀਂ ਤਾਂ ਜੀ। ਇਹਨਾਂ ਨੇ ਇਹ ਸਿੱਖੀ ਧਰਮ ਦੇ ਲਈ ਵੀ ਇਹਨਾਂ ਨੇ ਉਹ ਕੀਤਾ, ਕੋਕਾ ਪਵਾਇਆ ਜੀ। ਹੁਣ ਕੋਕਾ ਪਵਾਇਆ, ਕਹਿੰਦੀ ਮੇਰੇ ਦਰਦ ਆਉਂਦੀ, ਕਹਿੰਦੀ ਜੀ ਇਹ ਕੋਕਾ ਪਵਾਇਆ ਜੀ ਤੇ ਕਹਿੰਦੀ ਜਾਨ ਬੁੱਝ ਕੇ ਮੇਰੇ ਕੋਕਾ ਪਵਾਇਆ, ਕਹਿੰਦੀ ਆਂਡੇ ਬਣਾ ਬਣਾ ਕੇ ਕਹਿੰਦੀ ਵੀ ਜੇ ਉਹਨੂੰ ਸਹੁਰੇ ਦੇਗਾ ਤਾਂ ਸੱਸ ਕਹਿੰਦੀ ਤੂੰ ਸਾਰੇ ਦੇ ਆਂਡੇ ਛਡਾ ਦੂੰਗੀ। ਜਾਂ ਇਹਨੂੰ ਪੁੱਛ ਕੇ ਸਾਰੇ ਹੱਥ ਜੋੜ ਜੋੜ ਕੇ ਕਹਿੰਦੇ ਜੀ ਨਹੀਂ, ਕੁਝ ਨਹੀਂ ਕਰੂਗੇ, ਅਸੀਂ ਵੀ ਸਿੱਖੀ ਧਰਮ ਨੂੰ ਮੰਨਦੇ ਜੀ। ਸਾਡਾ ਝੂਠ।
ਪਹਿਲਾਂ ਕਿੰਨੀ ਖੁਸ਼ ਸੀ ਹਨਾ। ਇਹ ਕੁੜੀ ਪੰਜਾਬ ਦੀ ਹੈ, ਸ਼੍ਰੀ ਅਨੰਦਪੁਰ ਸਾਹਿਬ ਲਾਗੇ ਪਿੰਡ ਆ ਕੋਈ, ਉੱਥੋਂ ਦੀ ਆ ਕੁੜੀ। ਤੇ ਇਹਨੇ ਵਿਆਹ ਕਰਾਇਆ, ਮੁੰਡਾ ਫੌਜੀ ਸੀਗਾ ਤੇ ਮੁੰਡਾ ਹਿਮਾਚਲ ਦਾ ਸੀ, ਠੀਕ ਹੈ। ਹਿਮਾਚਲ ਚ ਰਾਮਪੁਰਾ ਪਿੰਡ ਪੈਂਦਾ ਕੋਈ, ਉੱਥੋਂ ਦਾ, ਠੀਕ ਹੈ। ਪੰਜ ਮਹੀਨੇ ਪਹਿਲਾਂ ਵਿਆਹ ਹੋਇਆ ਤੇ ਇਹਦੇ ਘਰਦਿਆਂ ਨੇ, ਮੁੰਡੇ ਦੇ ਘਰਦਿਆਂ ਨੇ ਕੁੜੀ ਨੂੰ ਥੋੜੇ ਦਿਨਾਂ ਬਾਅਦ ਹੀ ਟੌਰਚਰ ਕਰਨਾ, ਬਲੈਕਮੇਲ ਕਰਨਾ ਸਟਾਰਟ ਕਰਤਾ ਹਨਾ। ਦਹੇਜ ਵਗੈਰਾ ਕੁਝ ਵੀ ਹੋਊਗੀ ਗੱਲ ਹਨਾ। ਬੜਾ ਕੁੜੀ ਨੇ ਬੜਾ ਕੁਝ ਸਹਿਆ, ਬਹੁਤ ਕੁਝ ਹਨਾ। ਹੁਣ ਇਹਨਾਂ ਨੇ ਬੜਾ ਕੁਝ ਕੀਤਾ ਕੁੜੀ ਨਾਲ। ਇਹ ਜਿਹੜੀਆਂ ਅੱਗੇ ਦੋ ਕੁੜੀਆਂ ਆ ਰਹੀਆਂ ਸਾਹਮਣੇ, ਇਹ ਭੈਣਾਂ ਜਿਹੜੀਆਂ, ਇਹਨਾਂ ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ ਕੁੜੀ ਨੂੰ ਮਾਰਨ ਦੇ ਵਿੱਚ। ਇਹਨਾਂ ਨੇ ਕੀਤਾ ਕਿ ਸਾਰੇ ਟੱਬਰ ਨੇ ਰਲ ਕੇ ਕੁੜੀ ਦੀ ਰੋਟੀ ਦੇ ਵਿੱਚ ਜ਼ਹਿਰ ਪਾਤਾ, ਕੁੜੀ ਨੂੰ ਜ਼ਹਿਰ ਖਵਾ ਕੇ ਮਾਰਤਾ, ਠੀਕ ਹੈ। ਹੁਣ ਪਿਓ ਤੇ ਪੁੱਤ ਅਰੈਸਟ ਕਰ ਲਏ ਆ ਪੁਲਿਸ ਨੇ, ਪਰ ਕੁੜੀਆਂ ਫਰਾਰ ਨੇ ਤੇ ਇਹਨਾਂ ਨੇ ਹਲੇ ਤੱਕ ਲਾਸ਼ ਫੂਕੀ ਨਹੀਂ। ਉਹ ਕਹਿੰਦੇ ਪਹਿਲਾਂ ਸਾਰੇ ਅਰੈਸਟ ਕਰੋ, ਇਹਨਾਂ ਦੀ ਕੁੜੀਆਂ ਵੀ ਅਰੈਸਟ ਕਰੋ, ਆਪਾਂ ਸੰਸਕਾਰ।
ਆ ਦਾਜ ਦੇ ਲੋਭੀਆਂ ਨੇ ਅੱਜ ਇੱਕ ਹੋਰ ਭੈਣ ਸੂਲੀ ਚਾੜਤੀ। ਨੇਹਾ ਭੈਣ ਦੀ ਅੱਜ ਪੋਸਟਮਾਰਟਮ ਦੀ ਰਿਪੋਰਟ ਆਈ ਏ ਤੇ ਉਹਦੇ ਵਿੱਚ ਸਾਬਤ ਹੋ ਗਿਆ ਕਿ ਇਸ ਭੈਣ ਨਾਲ ਧੱਕਾ ਹੋਇਆ ਤੇ ਜ਼ਬਰਦਸਤੀ ਇਹਨੂੰ ਦਵਾਈ ਪਿਲਾਈ ਗਈ। ਇਹਦੇ ਡੋਲਿਆਂ ਤੇ ਇਦਾਂ ਉਂਗਲਾਂ ਦੇ ਨਿਸ਼ਾਨ ਪਾਏ ਗਏ, ਤਿੰਨ ਇੰਜੈਕਸ਼ਨ ਇਹਨੂੰ ਬੇਹੋਸ਼ੀ ਦੇ ਲਾਏ ਗਏ। ਡਾਕਟਰਾਂ ਨੇ ਇਹਦੇ ਅੰਦਰੋਂ ਡੇਢ ਬੋਤਲ ਦਵਾਈ ਦੀ ਬਾਹਰ ਕੱਢੀ ਤੇ ਜਿਹੜੇ ਪੱਥਰ ਦਿਲ ਇਨਸਾਨਾਂ ਨੇ ਆ ਕੰਮ ਕੀਤਾ ਨਾ, ਉਹਨਾਂ ਦੀਆਂ ਆਪ ਦੀਆਂ ਦੋ ਧੀਆਂ ਨੇ। ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹਨਾ, ਤੁਹਾਡਾ ਆਲਾ ਕਾਰਾ ਕਰਦਿਆਂ ਇੱਕ ਵਾਰ ਵੀ ਦਿਲ ਕੰਬਿਆ ਨਹੀਂ ਕਿ ਮਾਪਿਆਂ ਨੇ ਕਿੱਡੇ ਚਾਵਾਂ ਨਾਲ ਪਾਲੀ ਧੀ ਦਾ ਪੱਲਾ ਤੁਹਾਨੂੰ ਫੜਾਇਆ ਸੀ ਤੇ ਅਸੀਂ ਕਰ ਕੀ ਰਹੇ ਆਂ? ਆਹ ਵਾਲੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਜੋ ਉਸ ਭੈਣ ਨੂੰ ਇਨਸਾਫ ਜ਼ਰੂਰ ਮਿਲ ਸਕੇ ਯਾਰ।
ਵੇਂਦਿਆਂ ਵੇਂਦਿਆਂ ਵੇਖ।
ਮਾਨਾ ਤੁਰ ਗਈਆਂ ਨੇ ਜਿੰਦੜੀਆਂ ਹਾਣ ਦੀਆਂ।
ਧੀਆਂ ਲਈ ਚੰਗੇ ਘਰ ਨਹੀਂ, ਚੰਗਾ ਵਰ ਦੇਖਿਆ ਕਰੋ।
ਕਿਤੇ ਪਿੱਛੇ ਜੇ ਬਹਿਣਾ, ਲੁਕ ਛਿਪ ਕੇ ਰਹਿਣਾ, ਡਰ ਡਰ ਕੇ ਉਮਰਾਂ ਲੰਘੀਆਂ ਨੀ।
ਇੱਟਾਂ ਨੂੰ ਦੁੱਖ ਨਹੀਂ ਦੱਸੇ ਜਾਂਦੇ ਤੇ ਕੰਧਾਂ ਦੇ ਗਲ ਲੱਗ ਰੋਇਆ ਨਹੀਂ ਜਾਂਦਾ।
ਅਸੀਂ ਆਪਣੇ ਦਿਲਾਂ ਦੇ ਬੰਦ ਕਰਕੇ ਬੂਹੇ ਜਾਂ ਰੋਈਆਂ ਜਾਂ ਸੰਗੀਆਂ ਨੀ। ਜਗਾਉਣੇ ਹੀ ਪੈਣੇ ਨੇ ਲੇਖਾਂ ਦੇ ਦੀ।
ਅੱਖਾਂ ਭਰੀਆਂ ਅਣਖ ਨਾਲ ਗਹਿਰੀਆਂ, ਗੱਲਾਂ ਕੀਤੀਆਂ ਕਰੋਧ ਨਾਲ ਯੈਰੀਆਂ, ਵਾਅਦੇ ਨਿੱਤ ਕੀਤੇ ਖਾਲਸੇ ਤੋਂ ਵੈਰੀਆਂ। ਤੰਗ ਕਿਸੇ ਨੂੰ ਨੀ ਕਰਨਾ ਫਜ਼ੂਲ ਚਾਹੀਦਾ, ਰਾਜ ਖਾਲਸੇ ਦਾ।